ਵਿੱਚ ਹੈ। ਤੇਰਾ ਵਿਛੌਣਾ ਹੁਣ ਕੀੜੇ ਮਕੌੜੇ ਹਨ। ਹੇ ਬਾਬਲ ਦੇ ਰਾਜਾ, ਹੇ ਸਵੇਰ ਦੇ ਚਮਕਦੇ ਤਾਰੇ, ਤੂੰ ਆਕਾਸ਼ ਤੋਂ ਹੇਠਾਂ ਡਿੱਗ ਪਿਆ ਹੈ। ਇੱਕ ਸਮੇਂ ਸੀ ਜਦੋਂ ਤੂੰ ਕੌਮਾਂ ਨੂੰ ਆਪਣੇ ਪੈਰਾਂ ਹੇਠ ਲਤਾੜਦਾ ਸੀ, ਪਰ ਹੁਣ ਤੂੰ ਆਪ ਹੀ ਧਰਤੀ ਤੇ ਡਿੱਗ ਪਿਆ ਹੈ। ਤੂੰ ਆਕਾਸ਼ ਤੋਂ ਉੱਚਾ ਜਾਣ ਦਾ ਫੈਸਲਾ ਕੀਤਾ ਸੀ ਅਤੇ ਤੂੰ ਤਾਰਿਆਂ ਤੋਂ ਵੀ ਉੱਤੇ ਆਪਣਾ ਸਿੰਘਾਸਨ ਲਾਉਣਾ ਚਾਹਿਆ। ਤੂੰ ਸੋਚਿਆ ਸੀ ਕਿ ਉੱਤਰ ਦੇ ਪਹਾੜ ਉੱਤੇ, ਜਿੱਥੇ ਦੇਵਤਾ ਲੋਕ ਇਕੱਠੇ ਹੁੰਦੇ ਹਨ, ਰਾਜਾ ਦੇ ਵਾਂਗ ਬੈਠੇਗਾ। ਤੂੰ ਕਿਹਾ ਸੀ ਕਿ ਤੂੰ ਬੱਦਲਾਂ ਦੀਆਂ ਉਚਾਈਆਂ ਉੱਤੇ ਚੜ੍ਹੇਗਾ ਅਤੇ ਸਰਵ ਸ਼ਕਤੀਮਾਨ ਦੇ ਵਾਂਗ ਬੈਠੇਗਾ, ਪਰ ਇਸ ਦੇ ਉਲਟ ਮੁਰਦਿਆਂ ਦੇ ਸੰਸਾਰ ਵਿੱਚ ਸਭ ਤੋਂ ਹੇਠ ਲਿਆਂਦਾ ਗਿਆ। ਹਾਲੇਲੂਇਆ। ਇਸ ਵਿੱਚ ਕਿਸ ਦੀ ਗੱਲ ਕੀਤੀ ਗਈ ਹੈ? ਇਸ ਦੇ ਵਿੱਚ ਡੈਵਲ ਦੀ, ਸ਼ੈਤਾਨ ਦੀ ਗੱਲ ਕੀਤੀ ਗਈ ਹੈ। ਹਾਲੇਲੂਇਆ। ਲੂਸੀਫਰ ਦੀ। ਇਸ ਦੇ ਵਿੱਚ ਬਾਰਾਂ ਆਇਤ ਵਿੱਚ ਦੇਖੋ ਕੀ ਲਿਖਿਆ, ਹੇ ਬਾਬਲ ਦੇ ਰਾਜਾ, ਹੇ ਸਵੇਰ ਦੇ ਚਮਕਦੇ ਤਾਰੇ। ਤੁਹਾਨੂੰ ਪਤਾ ਹੋਣਾ ਚਾਹੀਦਾ, ਜਦੋਂ ਸਾਇੰਟਿਸਟ ਖੋਜ ਕਰਦੇ ਸੀ ਤਾਂ ਉਹ ਕੀ ਕਹਿੰਦੇ ਸੀ ਕਿ ਆਕਾਸ਼ ਦੇ ਵਿੱਚੋਂ ਇੱਕ ਤਾਰਾ ਡਿੱਗਿਆ, ਜਿਸ ਨਾਲ ਧਰਤੀ ਜੇ ਜਿਹੜੇ ਉੱਤੇ ਡਾਇਨਾਸੌਰ ਰਹਿੰਦੇ ਸੀ ਉਹ ਖਤਮ ਹੋ ਗਏ। ਕਿੰਨਿਆਂ ਨੇ ਸੁਣਿਆ? ਵਿਗਿਆਨੀ ਕਹਿੰਦੇ ਆ ਨਾ ਕਿ ਆਕਾਸ਼ ਦੇ ਵਿੱਚੋਂ ਇੱਕ ਤਾਰਾ ਡਿੱਗਿਆ, ਜਿਸ ਨਾਲ ਧਰਤੀ ਤੇ ਜਿਹੜੇ ਜਾਨਵਰ ਸੀਗੇ, ਡਾਇਨਾਸੌਰ ਸੀ, ਉਹ ਖਤਮ ਹੋ ਗਏ। ਤੇ ਇਸੇ ਕਾਰਨ ਹੀ ਉਹ ਉਤਪਤ ਇੱਕ ਦੀ ਦੋ ਆਇਤ ਲਿਖੀ ਹੈ ਨਾ, ਧਰਤੀ ਬਿਨਾਂ ਕਿਸੇ ਰੂਪ ਦੇ ਤੇ ਸੁੰਨੀ ਸੀ। ਜਦੋਂ ਸ਼ੈਤਾਨ ਧਰਤੀ ਉੱਤੇ ਸੁੱਟਿਆ ਗਿਆ ਤਾਂ ਧਰਤੀ ਬਿਨਾਂ ਕਿਸੇ ਰੂਪ ਦੇ ਤੇ ਸੁੰਨੀ ਹੋ ਗਈ। Hallelujah, hallelujah, thank you Jesus. ਪਰਮੇਸ਼ਰ ਨੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵਰਸ਼ਿਪ ਦੇ ਲਈ ਬਣਾਇਆ। ਮੈਂ ਇਸ ਵਚਨ ਦੇ ਵਿੱਚ ਨਹੀਂ ਜਾਵਾਂਗਾ, ਮੈਂ ਅੱਗੇ ਜਾਵਾਂਗਾ ਵਿਸ਼ਵਾਸ ਦੇ ਵਿੱਚ। ਹਾਲੇਲੂਇਆ। ਇਬਰਾਨੀਆਂ ਗਿਆਰਾਂ ਉਸਦੀ ਛੇ ਦੇ ਵਿੱਚ ਕੀ ਲਿਖਿਆ? ਵਿਸ਼ਵਾਸ ਤੋਂ ਬਿਨਾਂ ਕੋਈ ਵੀ ਮਨੁੱਖ ਪਰਮੇਸ਼ਰ ਨੂੰ ਪ੍ਰਸੰਨ ਨਹੀਂ ਕਰ ਸਕਦਾ, ਕਿਉਂਕਿ ਜੋ ਕੋਈ ਵੀ ਪਰਮੇਸ਼ਰ ਕੋਲ ਆਉਂਦਾ ਹੈ, ਉਸ ਲਈ ਇਹ ਜ਼ਰੂਰੀ ਹੈ ਕਿ ਉਹ ਵਿਸ਼ਵਾਸ ਕਰੇ ਕਿ ਪਰਮੇਸ਼ਰ ਹੈ ਅਤੇ ਉਹ ਆਪਣੇ ਖੋਜਣ ਵਾਲਿਆਂ ਨੂੰ ਫਲ ਦਿੰਦਾ ਹੈ। ਹਾਲੇਲੂਇਆ। ਵਿਸ਼ਵਾਸ ਦਾ ਮਤਲਬ ਕਿਸੇ ਵਿਅਕਤੀ ਜਾਂ ਕਿਸੇ ਵਸਤੂ ਉੱਤੇ ਭਰੋਸਾ ਰੱਖਣ ਜਾਂ ਭਗਤੀ ਜਾਂ ਵਿਸ਼ਵਾਸ ਹੈ। ਹਾਲੇਲੂਇਆ। ਵਿਸ਼ਵਾਸ ਦਾ ਮਤਲਬ ਕੀ ਹੈ? ਕਿਸੇ ਵਿਅਕਤੀ ਜਾਂ ਕਿਸੇ ਵਸਤੂ ਦੇ ਉੱਤੇ ਆਪਾਂ ਭਰੋਸਾ ਰੱਖਦੇ ਹਾਂ। ਹਾਲੇਲੂਇਆ। ਇਸ ਨੂੰ ਕਿਸੇ ਤਰੀਕੇ ਨਾਲ ਵੀ ਕਹਿ ਸਕਦੇ ਹਾਂ। ਪਰਮੇਸ਼ਰ ਦੇ ਪ੍ਰਤੀ ਵਿਸ਼ਵਾਸ ਅਤੇ ਭਗਤੀ ਦਾ ਹੋਣਾ। ਵਿਸ਼ਵਾਸ ਇੱਕ ਸੱਚੇ ਪਰਮੇਸ਼ਰ ਉੱਤੇ ਵਾਸਤਵ 'ਚ ਉਸ ਉੱਤੇ ਬਿਨਾਂ ਦੇਖਿਆ ਵਿਸ਼ਵਾਸ ਕਰਨਾ।
ਹਾਲੇਲੂਇਆ। ਤੁਸੀਂ ਬਿਨਾਂ ਦੇਖੇ ਵਿਸ਼ਵਾਸ ਕਰ ਰਹੇ ਹੋ, ਕਿਉਂਕਿ ਤੁਸੀਂ ਵਚਨ ਨੂੰ ਪੜ੍ਹਿਆ ਕਿ ਪਰਮੇਸ਼ਰ ਕਰ ਸਕਦਾ ਹੈ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਤਾਂ ਉਸੇ ਤਰੀਕੇ ਨਾਲ ਹੀ ਹੁੰਦਾ ਹੈ। ਹਾਲੇਲੂਇਆ। ਕਿਉਂ- ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜੇਕਰ ਤੇਰੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਵਿਸ਼ਵਾਸ ਆ, ਤਾਂ ਤੂੰ ਪਹਾੜ ਨੂੰ ਕਹੇਗਾ, ਇੱਥੋਂ ਉੱਥੇ ਜਾ, ਤੇ ਉਹ ਹੋ ਜਾਏਗਾ। ਹਾਲੇਲੂਇਆ, ਹਾਲੇਲੂਇਆ। ਵਿਸ਼ਵਾਸ ਆਉਂਦਾ ਕਿੱਥੋਂ ਹੈ? ਵਿਸ਼ਕਾ- ਵਿਸ਼ਵਾਸ ਕੋਈ ਇਦਾਂ ਦੀ ਗੱਲ ਨਹੀਂ ਜਿਸ ਨੂੰ ਆਪਣੀ ਤਾਕਤ ਨਾਲ ਅਸੀਂ ਖਰੀਦ ਸਕਦੇ ਹਾਂ, ਜਾਂ ਆਪਣੇ ਦੋਸਤ ਕੋਲੋਂ ਲੈ ਸਕਦੇ ਹਾਂ, ਜਾਂ ਆਪਾਂ ਰਿਸ਼ਤੇਦਾਰਾਂ ਤੋਂ ਲੈ ਸਕਦੇ ਹਾਂ। ਤੇ ਫਿਰ ਕਿੱਥੋਂ ਆਉਂਦਾ ਹੈ? ਇਹ ਸਾਨੂੰ ਪਰਮੇਸ਼ਰ ਦੇ ਕੋਲੋਂ ਮਿਲਦਾ ਹੈ ਇੱਕ ਵਰਦਾਨ ਦੇ ਤੌਰ ਤੇ। ਅਫਸੀਆਂ ਦੋ ਉਸ ਦੀ ਅੱਠ ਨੌਂ ਆਇਤ ਵਿੱਚ ਲਿਖਿਆ, ਤੁਸੀਂ ਉਸ ਦੀ ਕਿਰਪਾ ਦੁਆਰਾ ਵਿਸ਼ਵਾਸ ਦੇ ਕਾਰਨ ਬਚਾਏ ਗਏ ਹੋ। ਇਹ ਤੁਹਾਡੇ ਆਪਣੇ ਸਦਕਾ ਨਹੀਂ, ਸਗੋਂ ਪਰਮੇਸ਼ਰ ਵੱਲੋਂ ਮਿਲੀ ਦਾਤ ਹੈ। ਹਾਲੇਲੂਇਆ। ਅਫਸੀਆਂ ਦੋ ਉਸ ਦੀ ਅੱਠ ਆਇਤ ਵਿੱਚ ਕੀ ਲਿਖਿਆ? ਤੁਸੀਂ ਉਸ ਦੀ ਕਿਰਪਾ ਦੁਆਰਾ ਵਿਸ਼ਵਾਸ ਦੇ ਕਾਰਨ ਬਚਾਏ ਗਏ ਹੋ। ਇਹ ਤੁਹਾਡੇ ਆਪਣੇ ਸਦਕਾ ਨਹੀਂ, ਤੁਹਾਡੇ ਆਪਣੇ ਬਲ ਦੇ ਨਾਲ ਨਹੀਂ, ਬਲਕਿ ਸਗੋਂ ਪਰਮੇਸ਼ਰ ਦੀ ਦਿੱਤੀ ਦਾਤ ਹੈ। ਇਹ ਕਰਮਾਂ ਦਾ ਨਤੀਜਾ ਨਹੀਂ, ਇਸ ਲਈ ਇਸ ਤੇ ਕਿਸੇ ਤਰ੍ਹਾਂ ਦਾ ਵੀ ਹੰਕਾਰ ਕੀਤਾ ਨਹੀਂ ਜਾ ਸਕਦਾ। ਹਾਲੇਲੂਇਆ। ਜੇਕਰ ਤੁਹਾਡੇ ਅੰਦਰ ਵਿਸ਼ਵਾਸ ਹੁੰਦਾ ਹੈ, ਇਹ ਕਰਮਾਂ ਦਾ ਨਤੀਜਾ ਨਹੀਂ। ਬਾਈਬਲ ਕਹਿੰਦੀ ਕਿ ਤੁਸੀਂ ਵਧੀਆ ਕਰਮ ਕੀਤੇ, ਤੁਸੀਂ ਲੋਕਾਂ ਦੀ ਮਦਦ ਕੀਤੀ, ਭੁੱਖਿਆਂ ਨੂੰ ਰਜਾਇਆ, ਨੰਗਿਆਂ ਨੂੰ ਕੱਪੜਾ ਦਿੱਤਾ, ਇਹ ਉਹਦਾ ਨਤੀਜਾ ਨਹੀਂ। ਵਿਸ਼ਵਾਸ ਕੀ ਆ? ਪਰਮੇਸ਼ਰ ਤੋਂ ਮਿਲਿਆ ਇੱਕ ਵਰਦਾਨ ਆ, ਇੱਕ ਦਾਤ ਆ। ਹਾਲੇਲੂਇਆ। ਵਿਸ਼ਵਾਸ ਸਾਨੂੰ ਪਰਮੇਸ਼ਰ ਤੋਂ ਇੱਕ ਦਾਤ ਦੇ ਤੌਰ ਤੇ ਮਿਲਦਾ। ਆਮੀਨ। ਵਿਸ਼ਵਾਸ ਵਧਦਾ ਕਿਦਾਂ? ਰੋਮੀਆਂ ਦਸ ਉਸ ਦੀ ਸਤਾਰਾਂ ਆਇਤ ਵਿੱਚ ਲਿਖਿਆ, ਇਸ ਦਾ ਸਿੱਟਾ ਇਹ ਨਿਕਲਿਆ ਹੈ ਕਿ ਵਿਸ਼ਵਾਸ ਸੰਦੇਸ਼ ਦੇ ਸੁਣਨ ਅਤੇ ਮੰਨਣ ਦੁਆਰਾ ਪੈਦਾ ਹੁੰਦਾ ਹੈ ਅਤੇ ਸੰਦੇਸ਼ ਮਸੀਹ ਦਾ ਪ੍ਰਚਾਰ ਹੈ। ਹਾਲੇਲੂਇਆ। ਵਿਸ਼ਵਾਸ ਵਧਦਾ ਕਿਦਾਂ? ਜੇਕਰ ਤੁਹਾਡੇ ਅੰਦਰ ਵਿਸ਼ਵਾਸ ਦਾ ਬੀਜ ਬੋਇਆ ਗਿਆ ਤਾਂ ਉਹ ਵਧਦਾ ਕਿਦਾਂ ਹੈ? ਰੋਮੀਆਂ ਦਸ ਉਸ ਦੀ ਸਤਾਰਾਂ ਆਇਤ ਵਿੱਚ ਲਿਖਿਆ, ਵਿਸ਼ਵਾਸ ਸੰਦੇਸ਼ ਦੇ ਸੁਣਨ ਅਤੇ ਮੰਨਣ ਦੁਆਰਾ ਪੈਦਾ ਹੁੰਦਾ ਹੈ ਅਤੇ ਸੰਦੇਸ਼ ਮਸੀਹ ਦਾ ਪ੍ਰਚਾਰ ਹੈ। ਵਿਸ਼ਵਾਸ ਕਿੱਦਾਂ ਵਧਦਾ? ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਸੁਣਨ ਦੁਆਰਾ ਅਤੇ ਉਸ ਨੂੰ ਮੰਨਣ ਦੁਆਰਾ। ਹਾਲੇਲੂਇਆ।